ਪੂਰੀ ਕਰੋ ਕੀ ਨਾਮ ਆਪਣਾ ਤੇ ਜਿਹੜਾ ਧਰਨਾ ਪਰਵਰਸੇ ਕਿ ਕਿਸ ਸੰਬੰਧ ਵਿੱਚ ਕਰ ਰਹੇ ਸਰ ਮੇਰਾ ਨਾਮ ਅਨਜੀਤ ਕੋਹਰ ਸੁਲਤਾਨਪੁਰ ਲੋਧੀ ਤੋਂ ਬਲੌਂ ਕਰਦੀ ਆ ਮੈਂ ਐਨਐਸ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਵਿੱਚ ਇੱਕ ਮਿੱਡੇ ਮੀਲ ਦਾ ਕੰਮ ਕਰ ਰਹੀ ਆ ਜੀ ਤੇ ਇਹ ਧਰਨਾ ਆਖਣ ਕਿ ਜਿਹੜਾ ਪਿਛਾਇਆ ਉਹ ਧਰਨਾ ਸਾਰੇ ਸੀਨੀਅਰ ਸੈਕੰਡਰੀ ਸਕੂਲ ਗਰਨੇ ਸਕੂਲ ਦੇ ਗੇਟ ਮੋਰੇ ਧਰਨਾ ਆ ਜੀ ਸਾਡਾ ਅੱਜ ਪੰਜਾਬ ਸਰਕਾਰ ਦੇ ਖਿਲਾਫ ਇਹ ਧਰਨਾ ਲਗਾਉਂਦਾ ਕੀ ਕਰ ਰਹੇ ਸਾਰੇ ਇਹ ਤਾਂ ਨਾ ਲਗਾਉਂਦਾ ਇਹੀ ਕਾਰਨ ਹੈ ਕਿ ਸਾਡੀ ਮਿਹਨਤਾਂ ਬਹੁਤ ਘੱਟ ਹੈ ਜੀ ਸਾਡੀ 3000 ਤਨਖਾਹ ਹੈ ਜੀ 1 ਰੁਪਇਆ 100 ਰੁਪਇਆ ਦਿਹਾੜੀ ਤੇਲਦੀ ਆ ਜੋ ਕਿ ਸਾਡਾ ਘਰ ਦਾ ਗੁਜ਼ਾਰਾ ਬਹੁਤ ਮੁਸ਼ਕਲ ਨਾਲ ਚੱਲ ਰਿਹਾ ਜੀ ਜੀ ਪੰਜਾਬ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਸਰ ਅਸੀਂ ਪੰਜਾਬ ਸਰਕਾਰ ਨੂੰ ਇਹੀ ਕਹਿਣਾ ਚਾਹੁੰਦੇ ਆ ਕਿ ਸਾਡੀ ਤਨਖਾਹ ਵਿੱਚ ਵਾਧਾ ਕੀਤਾ ਜਾਵੇ ਸਾਡੀਆਂ ਬੰਦੀਆਂ ਮੰਗਾ ਪੂਰੀਆਂ ਕੀਤੀਆਂ ਜਾਣ ਸਾਨੂੰ ਰੈਗੂਲਰ ਕੀਤਾ ਜਾਵੇ ਤੇ ਸਾਨੂੰ ਸੂਹ ਉਪਵਾਦ ਤੋਂ ਵੱਧ ਪ੍ਰਦਰਸ਼ਨ ਕੀਤੀਆਂ ਜਾਂਦਾ ਕੀ ਨਾਮ ਹੈ ਤੁਹਾਡਾ ਜੀ ਮੇਰਾ ਨਾਮ ਸਰ ਨਛੱਤਰ ਕੌਰ ਹੈ ਜੀ ਕੀ ਕੰਮ ਕਰਦੇ ਹੋ ਅਸੀਂ ਮੱਟਰ ਵਿੱਚ ਕੌਕਾਂ ਜੀ ਠੀਕ ਹੈ ਜੀ ਸੁਲਤਾਨਪੁਰ ਦੀ ਗੱਲ ਸੁਣ ਜੀ ਠੀਕ ਹੈ ਜੀ ਅੱਜ ਆਪ ਤੁਸੀਂ ਧਰਨਾ ਪ੍ਰਦਰਸ਼ਨ ਕਰ ਰਹੇ ਹੋ ਇਹਦਾ ਕੀ ਕਾਰਨ ਹੈ ਜੀ ਇਹ ਸਾਰੇ ਅਸੀਂ ਮੰਗਾ ਸਾਡੀਆਂ ਵੀ ਤਰਕਾਹ ਵਡਾਈ ਜਾਵੇ ਜਿੱਦਾਂ ਸਾਡਾ ਤਰਕਾਹ ਬਹੁਤ ਘੱਟ ਆ ਰਿਹਾ ਤੇ ਨਾਲ ਆ ਨਾ ਟੱਡਾ ਗੁਜ਼ਾਰਾ ਨਹੀਂ ਹੈਗਾ ਇਹਦਾ ਸਾਡਾ ਤੇ ਸਾਡੇ ਬੱਚਿਆਂ ਦਾ ਜੀ ਕਿੰਨੀ ਦੇਰੋਂ ਕੀ ਕੰਮ ਕਰਦੇ ਹੋ ਮੈਂ 2000 ਸਾਲ ਤੋਂ ਕੰਮ ਕਰਦੀ ਸਰ ਇਹ ਮਸਲਾ ਤੁਹਾਨੂੰ ਆ ਰਹੀਆਂ ਨੇ ਤਾਂ ਤੁਸੀਂ ਪੰਜਾਬ ਸਰਕਾਰ ਨੂੰ ਕੀ ਕਹਿਣਾ ਚਾਹੋਗੇ ਅੱਛਾ ਸਰਕਾਰ ਅੱਗੇ ਬੇਨਤੀ ਕਰਦੇ ਹਾਂ ਜੀ ਸਾਡੇ ਤਰਕਾਹ ਚ ਵਾਅਦਾ ਕੀਤਾ ਜਾਵੇ ਤੇ ਸਾਨੂੰ ਪੱਕਾ ਕੀਤਾ ਜਾਵੇ ਤੇ ਜਿਸ ਤਰ੍ਹਾਂ ਅਸੀਂ ਛੁੱਟੀ ਕਰਦੇ ਤੇ ਸਾਨੂੰ ਸਾਡੀ ਜਗ੍ਹਾ ਤੇ ਕੋਈ ਹੋਰ ਕਿਸੇ ਦਾ ਪ੍ਰਬੰਧ ਕੀਤਾ ਜਾਵੇ ਤੇ ਸਾਨੂੰ ਯੂਨੀਫਾਰਮ ਦਿੱਤੀ ਜਾਵੇ ਜਿਦਾਂ ਪੱਕੇ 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 ਤਰ੍ਹਾਂ ਸਾਨੂੰ ਪੱਕਾ ਕੀਤਾ ਜਾਵੇ ਜੀ ਕੀ ਨਾਮ ਹੈ ਜੀ ਆਪਣਾ ਮੇਰਾ ਸਰ ਕੁਲਦੀਪ ਕੌਰ ਹੈ ਮੈਂ ਸਕੈਂਟਰੀ ਸਕੂਲ ਦੇ ਵਿੱਚ ਮਿੱਡੇ ਮੇਲ ਬਣਾ ਨਹੀਂ ਹੈ ਜੀ ਮੈਨੂੰ ਜਿਹੜੀ ਤਨਖਾਹ ਆ 3000 ਦਿੱਤੀ ਜਾਂਦੀ ਹੈ ਜੀ ਉਹਦਾ ਘਰ ਵਿੱਚ ਗੁਜ਼ਾਰਾ ਨਹੀਂ ਹੁੰਦਾ ਮੇਰਾ ਬਹੁਤ ਮੁਸ਼ਕਲ ਆ ਜਦੋਂ ਵੀ ਕਿਤੇ ਆਪਾਂ ਨੂੰ ਛੁੱਟੀ ਦੀ ਲੋੜ ਪੈਂਦੀ ਆਪਣੀ ਥਾਂ ਭੇਜ ਕੇ ਜਾਣਾ ਜਾਂ ਤਿੰਨ ਦਾ ਵਜੇ ਤੇ ਬਹੁਤ ਹੀ ਔਖਾ ਵਾ ਜਿਹੜੀਆਂ ਸਾਡੀਆਂ ਮੰਗਾਏ ਸਾਡੀਆਂ ਪੂਰੀਆਂ ਕੀਤੀਆਂ ਜਾਂ ਸਾਨੂੰ ਜਿਹੜੀਆਂ ਤਨਖਾਹਾਂ ਪ੍ਰੋਪਰ ਦਿੱਤੀਆਂ ਜਾਂ ਟਾਈਮ ਸਿਰ ਦਿੱਤੀਆਂ ਜਾਂ ਦੂਨੀਫਾਰਮ ਸਾਨੂੰ ਦਿੱਤੀ ਜਾਵੇ ਆਈ ਗਾਰਡ ਵਗੈਰਾ ਜੋ ਵੀ ਹੈਗਾ ਸਾਡੀ ਸਾਰਾ ਕੰਮ ਸਾਨੂੰ ਦਿੱਤਾ ਜਾਵੇ ਔਰ ਕੁਛ ਕਹਿਣਾ ਚਾਹਾਂਗਾ ਕਿਸੇ ਪ੍ਰਜਾ ਕਰਤਾਰ ਨੂੰ ਸਰਕਾਰ ਨੇ ਇਹ ਹੀ ਮੰਗ ਕਰਦੇ ਆ ਵੀ ਸਾਡੀਆਂ ਮੰਗਾਂ ਜਿਹੜੀਆਂ ਤਨਖਾਹ ਸਾਨੂੰ ਵਰਗਾ ਵੱਧ ਤੋਂ ਵੱਧ ਜਾਵੇ ਜੇਕਰ ਸਰਕਾਰ ਤੁਹਾਡੀਆਂ ਮੰਗਾਂ ਨਹੀਂ ਮੰਨਦੀ ਤਾਂ ਤੁਸੀਂ ਅਗਲਾ ਕਦਮ ਕੀ ਚੱਕੋਗੇ ਅਸੀਂ ਸਾਰਾ ਗਲਾਗਦਮ ਇਹ ਹੀ ਚੱਕਾਂਗੇ ਹਰ ਭੁੱਖਰ ਢਾਂ ਤੇ ਇਦਾਂ ਹੀ ਬੈਠੇ ਰਵਾਂਗੇ ਅਸੀਂ ਮਿੱਡੇ ਮੀਲ ਜਿਹੜਾ ਇਹ ਨਹੀਂ ਤਿਆਰ ਕੀਤਾ ਜਾਏਗਾ ਸਾਡੇ ਵੱਲੋਂ ਇਦਾਂ ਹੀ ਮੱਦ ਬਿਨਾ ਖਾਏ ਤੋਂ ਇੱਥੇ ਹੀ ਬੈਠੇ ਰਹਾਂਗੇ ਬੱਚਿਆਂ ਨੂੰ ਵੀ ਰੋਟੀ ਨਹੀਂ ਦੇ ਬੱਚਿਆਂ ਨੂੰ ਵੀ ਰੋਟੀ ਨਹੀਂ ਦੇਣਗੇ ਨਾ ਹੀ ਹਮ ਘਰ ਕੇ ਹੀ ਜਾਏਗੇ